Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਿਸ ਵੇਲੇ ਸਮੁੰਦਰ ਵਿੱਚ ਤੂਫਾਨ ਆਇਆ ਹੋਵੇ, ਅਸਮਾਨ ਜਿੱਡੀਆਂ ਛਾਲਾਂ ਉੱਠਦੀਆਂ ਹੋਣ, ਹਵਾ ਸੈਂਕੜੇ ਮੀਲਾਂ ਦੀ ਰਫ਼ਤਾਰ ਨਾਲ ਵਗ ਰਹੀ ਹੋਵੇ, ਉਸ ਵੇਲੇ ਜਹਾਜ਼ ਇੱਕ ਗੇਂਦ ਦੀ ਤਰ੍ਹਾਂ ਅਥਾਹ ਸਾਗਰ ਦੀ ਛਾਤੀ ਤੇ ਉਛਲਦਾ ਹੈ। ਮੀਲ ਮੀਲ ਜਿੱਡੀ ਛਾਲ ਨਾਲ ਕਦੀ ਅਸਮਾਨ ਤੱਕ ਉੱਚਾ ਅਤੇ ਕਦੀ ਪਤਾਲ ਤੱਕ ਨੀਵਾਂ ਉੱਠਦਾ ਅਤੇ ਡਿੱਗਦਾ ਹੈ। ਇੰਜ ਲੱਗਦਾ ਹੈ ਪਰਲੋ ਆ ਰਹੀ ਹੈ, ਤੂਫਾਨ ਕਦੇ ਬੰਦ ਨਹੀਂ ਹੋਵੇਗਾ ਅਤੇ ਜਹਾਜ਼ ਦੀ ਖੈਰ ਨਹੀਂ। ਉਸ ਵੇਲੇ ਡਰੇ ਹੋਏ ਮੁਸਾਫਰਾਂ ਨੂੰ ਸਮੁੰਦਰ ਦੀ ਸ਼ਾਂਤ, ਗੰਭੀਰ ਅਤੇ ਅਡੋਲ ਹਾਲਤ ਅਸੰਭਵ ਅਤੇ ਸੁਪਨਾ ਜਿਹੀ ਲੱਗਦੀ ਹੈ। ਸਮੁੰਦਰ ਦਾ ਸ਼ਾਂਤ ਹੋਣਾ ਅਸੰਭਵ ਲੱਗਦਾ ਹੈ, ਪਰ ਜਹਾਜ਼ ਨੂੰ ਚਲਾਉਣ ਵਾਲੇ ਕਪਤਾਨ ਨੂੰ ਪਤਾ ਹੁੰਦਾ ਹੈ ਕਿ ਸਮੁੰਦਰ ਦੀ ਇਹ ਹਾਲਤ ਆਰਜ਼ੀ ਹੈ, ਸਦਾ ਰਹਿਣ ਵਾਲੀ ਨਹੀਂ। ਇੱਕ ਦਿਨ, ਦੋ ਦਿਨ ਜਾਂ 10 ਦਿਨਾਂ ਮਗਰੋਂ ਆਪਣੇ ਆਪ ਇਹ ਝੱਖੜ ਤੂਫਾਨ ਬੰਦ ਹੋ ਜਾਵੇਗਾ, ਛੱਲਾਂ ਉਛਲਣੀਆਂ ਠਹਿਰ ਜਾਣਗੀਆਂ ਅਤੇ ਜਹਾਜ਼ ਸਮੁੰਦਰ ਦੀ ਸਤ੍ਹਾ ਤੇ ਆਪਣਾ ਬਾਕੀ ਰਹਿੰਦਾ ਸਫ਼ਰ ਅਡੋਲਤਾ ਨਾਲ ਤੈਅ ਕਰੇਗਾ। ਕਪਤਾਨ ਨੂੰ ਇੱਕ ਗੱਲ ਦਾ ਹੋਰ ਪਤਾ ਹੁੰਦਾ ਹੈ ਕਿ ਸਮੁੰਦਰ ਦੀ ਇਹ ਡਰਾਉਣੀ ਸ਼ਕਲ, ਝੱਖੜ, ਹਵਾ, ਬਿਜਲੀ, ਬਾਰਿਸ਼, ਛੱਲਾਂ ਆਦਿ ਇੱਕ ਦਿਖਾਵਾ ਹਨ, ਜਿਸ ਦਾ ਅਸਲ ਸਮੁੰਦਰ ਨਾਲ ਕੋਈ ਸਬੰਧ ਹੀ ਨਹੀਂ। ਕਪਤਾਨ ਇਹ ਵੀ ਜਾਣਦਾ ਹੈ ਕਿ ਸਮੁੰਦਰ ਉੱਤੋਂ ਐਡਾ ਅਸ਼ਾਂਤ ਤੇ ਘਬਰਾਇਆ ਹੋਇਆ ਦਿਸਦਾ ਹੈ, ਪਰ ਸਮੁੰਦਰ ਦੀਆਂ ਹੇਠਲੀਆਂ ਤਹਿਲਾਂ ਵਿੱਚ ਜਾਣ ਤੇ ਸ਼ਾਂਤ ਅਤੇ ਉਹ ਅਡੋਲ ਨਜ਼ਰ ਆਉਂਦਾ ਹੈ। ਕਪਤਾਨ ਜਾਣਦਾ ਹੈ ਕਿ ਸਮੁੰਦਰ ਦੇ ਉਤਲੇ ਰੌਲੇ ਗੋਲੇ ਅਤੇ ਅਸ਼ਾਂਤੀ ਦਾ ਸਮੁੰਦਰ ਦੇ ਹੇਠਲੇ ਹਿੱਸੇ ਨੂੰ ਪਤਾ ਤੱਕ ਨਹੀਂ। ਹੇਠੋਂ ਸਮੁੰਦਰ ਸਦਾ ਇੱਕਸਾਰ, ਇੱਕ ਰਸ, ਅਡੋਲ ਅਤੇ ਸ਼ਾਂਤ ਰਹਿੰਦਾ ਹੈ। ਮਨ ਦੀ ਵੀ ਇੰਨ ਬਿੰਨ ਇਹੋ ਹੀ ਹਾਲਤ ਹੈ। ਸਮੁੰਦਰ ਦੀ ਤਰ੍ਹਾਂ ਇਸ ਵਿੱਚ ਵੀ ਫੁਰਨਿਆਂ ਦੇ ਤੂਫਾਨ ਉੱਠਦੇ ਹਨ। ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਦੀ ਵੀ ਇੰਨ ਬਿੰਨ ਇਹੋ ਹਾਲਤ ਹੈ ਕਿ ਸਮੁੰਦਰ ਦੀ ਤਰ੍ਹਾਂ ਇਸ ਵਿੱਚ ਵੀ ਫੁਰਨਿਆਂ ਦੇ ਤੂਫਾਨ ਉੱਠਦੇ ਹੀ ਰਹਿੰਦੇ ਹਨ। ਇਹਨਾਂ ਤੂਫਾਨਾਂ ਦੀ ਸ਼ਕਲ ਦੇਖ ਕੇ ਇੰਜ ਭਾਸਦਾ ਹੈ ਕਿ ਇਹ ਖਿਆਲ, ਫਿਕਰ, ਚਿੰਤਾ ਅਤੇ ਸੋਚ ਦੇ ਤੂਫਾਨ ਮਨ ਦਾ ਅਟੁੱਟ ਹਿੱਸਾ ਹਨ ਅਤੇ ਮਨ ਇਹਨਾਂ ਤੋਂ ਕਦੀ ਛੁਟਕਾਰਾ ਨਹੀਂ ਪਾ ਸਕਦਾ। ਸਾਰੇ ਸਮੁੰਦਰ ਅੰਦਰ ਕੰਗਾਲ ਤੋਂ ਪਾਤਸ਼ਾਹੀ ਤੱਕ ਦੇ ਮਨ ਵਿੱਚ ਹਮੇਸ਼ਾ ਫੁਰਨਿਆਂ ਦਾ ਤੂਫਾਨ ਆਇਆ ਰਹਿੰਦਾ ਹੈ। ਇੱਥੋਂ ਤੱਕ ਕਿ ਇਨਸਾਨ ਆਪਣੇ ਮਨ ਵਿੱਚ ਉਪਜਦੀਆਂ ਖਿਆਲ ਤਰੰਗਾਂ ਨੂੰ ਮਨ ਦਾ ਪੱਕਾ ਅੰਗ ਸਮਝਣ ਲੱਗ ਜਾਂਦਾ ਹੈ ਅਤੇ ਇਸ ਤੂਫਾਨ ਨੂੰ ਹੀ ਜ਼ਿੰਦਗੀ ਅਤੇ ਜ਼ਿੰਦਗੀ ਦਾ ਸਭ ਤੋਂ ਵੱਡਾ ਸ਼ੁਗਲ ਸਮਝਦਾ ਹੈ। ਪਰ ਜਿਹੜੇ ਮਨ ਰੂਪੀ ਸਮੁੰਦਰ ਦੇ ਤੈਰਾਕ ਅਤੇ ਬੇੜੀਆਂ ਦੇ ਕਪਤਾਨ ਹਨ, ਉਹ ਮਨ ਦੀ ਜ਼ਾਹਰਾ, ਪਰੇਸ਼ਾਨ, ਡਾਵਾਂ-ਡੋਲ ਅਤੇ ਅਸ਼ਾਂਤ ਹਾਲਤ ਨੂੰ ਵੇਖ ਕੇ ਘਬਰਾਉਂਦੇ ਨਹੀਂ।
ਉਹ ਜਾਣਦੇ ਹਨ ਕਿ ਮਨ ਦੀ ਅਸਲੀ ਹਾਲਤ ਇਹ ਨਹੀਂ, ਚਾਹੇ ਮਨ ਕਿੰਨਾ ਹੀ ਅਸ਼ਾਂਤ ਨਜ਼ਰ ਕਿਉਂ ਨਾ ਆਵੇ, ਪਰ ਮਨ ਦੀ ਤਹਿ ਇਸ ਦੇ ਮੁੱਢ ਨੂੰ ਸਮੁੰਦਰ ਦੀ ਤਹਿ ਜਾਂ ਹੇਠਲੇ ਹਿੱਸੇ ਵਾਂਗ ਉੱਪਰਲੀ ਅਸ਼ਾਂਤੀ ਅਤੇ ਘਬਰਾਹਟ ਦਾ ਪਤਾ ਤੱਕ ਨਹੀਂ ਹੁੰਦਾ। ਉੱਥੇ ਕਦੀ ਆਦਿ ਜੁਗਾਦ ਤੋਂ ਤੂਫਾਨ ਨਾ ਆਏ ਹਨ, ਨਾ ਆ ਸਕਦੇ ਹਨ। ਉੱਥੇ ਸਦਾ ਇੱਕ ਰਸ ਅਤੇ ਅਡੋਲ ਹਾਲਤ ਰਹਿੰਦੀ ਹੈ। ਸਮੁੰਦਰ ਅਤੇ ਮਨ ਵਿੱਚ ਇੱਕ ਬੜਾ ਫਰਕ ਇਹੀ ਹੈ ਕਿ ਸਮੁੰਦਰ ਵਿੱਚ ਆਏ ਤੂਫਾਨ ਨੂੰ ਜਹਾਜ਼ ਦਾ ਕਪਤਾਨ ਰੋਕ ਨਹੀਂ ਸਕਦਾ। ਉਸ ਵਾਸਤੇ ਸਿਵਾਏ ਉਡੀਕਣ ਦੇ ਕੋਈ ਚਾਰਾ ਨਹੀਂ ਹੁੰਦਾ। ਜਦੋਂ ਕੁਦਰਤ ਦੇ ਨਿਯਮ ਅਨੁਸਾਰ ਹਵਾ ਬੰਦ ਹੋਵੇ, ਝੱਖੜ ਖਤਮ ਹੋਣ, ਤਾਂ ਹੀ ਉਹ ਤੂਫਾਨ ਤੋਂ ਛੁਟਕਾਰਾ ਪਾ ਸਕਦਾ ਹੈ। ਪਰ ਮਨ ਰੂਪੀ ਸਮੁੰਦਰ ਦੀ ਇਹ ਹਾਲਤ ਨਹੀਂ। ਇਸ ਵਿੱਚ ਆਇਆ ਤੂਫਾਨ ਇਨਸਾਨ ਆਪਣੀ ਮਰਜ਼ੀ ਨਾਲ ਖੜ੍ਹਾ ਕਰ ਸਕਦਾ ਹੈ ਅਤੇ ਇਸ ਤੂਫਾਨ ਨੂੰ ਰੋਕਣ ਦਾ ਵੱਲ ਜਿਸ ਦਾ ਜੀਅ ਕਰੇ ਸਿੱਖ ਸਕਦਾ ਹੈ। ਸਮੁੰਦਰੀ ਤੂਫਾਨ ਅੱਗੇ ਮਲਾਹ ਬੇਵੱਸ ਹੁੰਦੇ ਹਨ ਅਤੇ ਆਪਣੇ ਸਾਥੀਆਂ ਨੂੰ ਸਿਵਾਏ ਉਡੀਕ ਕਰਨ ਦੇ ਹੋਰ ਕੋਈ ਸਲਾਹ ਨਹੀਂ ਦੇ ਸਕਦੇ। ਪਰ ਮਨ ਰੂਪੀ ਸਮੁੰਦਰ ਦੇ ਮਲਾਹ ਜਾਂ ਤੈਰਾਕ ਇਸ ਤੋਂ ਖੁਦ ਵੀ ਆਪਣੀ ਮਰਜ਼ੀ ਅਨੁਸਾਰ ਛੁਟਕਾਰਾ ਪਾ ਸਕਦੇ ਹਨ ਅਤੇ ਆਪਣੇ ਸਾਥੀਆਂ ਨੂੰ ਜਿਨ੍ਹਾਂ ਦੀ ਮਰਜ਼ੀ ਹੋਵੇ ਆਜ਼ਾਦ ਕਰਾ ਸਕਦੇ ਹਨ। ਚਾਹੇ ਸਮੁੰਦਰ ਦਾ ਤੂਫਾਨ ਇਨਸਾਨ ਕੋਲੋਂ ਰੋਕਿਆ ਨਹੀਂ ਜਾ ਸਕਦਾ, ਪਰ ਇਨਸਾਨ ਨੇ ਉੱਥੇ ਵੀ ਆਪਣੀ ਵਾਹ ਖੂਬ ਲਗਾਈ ਅਤੇ ਉੱਪਰਲੀ ਸਤਹ ਤੇ ਆਏ ਤੂਫਾਨ ਤੋਂ ਬਚਣ ਵਾਸਤੇ ਗੋਤਾਖੋਰ ਕਿਸ਼ਤੀਆਂ ਈਜਾਦ ਕੀਤੀਆਂ ਹਨ, ਜਿਨ੍ਹਾਂ ਵਿੱਚ ਬੈਠ ਕੇ ਉਹ ਸਮੁੰਦਰ ਦੀ ਤਹਿ ਤੱਕ ਪਹੁੰਚ ਕੇ ਆਪਣੇ ਆਪ ਨੂੰ ਤੂਫਾਨ ਦੇ ਥਪੇੜਿਆਂ ਤੋਂ ਬਚਾ ਸਕਦਾ ਹੈ। ਇਸੇ ਤਰ੍ਹਾਂ ਮਨ ਰੂਪੀ ਸਮੁੰਦਰ ਵਿੱਚ ਆਏ ਤੂਫਾਨ ਤੋਂ ਬਚਣ ਵਾਸਤੇ ਵੀ ਇਨਸਾਨ ਨੇ ਗੋਤਾ ਜਾਂ ਟੁੱਬੀ ਲਾ ਕੇ ਹੇਠਲੀ ਤਹਿ ਤੱਕ, ਜਿੱਥੇ ਤੂਫਾਨ ਦਾ ਨਾਮੋ ਨਿਸ਼ਾਨ ਨਹੀਂ, ਪਹੁੰਚਣ ਦੀ ਜੁਗਤੀ ਜਾਂ ਇਜਾਦ ਕੱਢੀ ਹੈ। ਜਿਵੇਂ ਗੋਤਾਖੋਰ ਕਿਸ਼ਤੀ ਦੇ ਜ਼ਰੀਏ ਇਨਸਾਨ ਟੁੱਬੀ ਲਾ ਕੇ ਸਮੁੰਦਰ ਦੇ ਉਸ ਹਿੱਸੇ ਵਿੱਚ ਪਹੁੰਚ ਸਕਦਾ ਹੈ ਜਿੱਥੇ ਕਦੀ ਤੂਫਾਨ ਨਹੀਂ ਆਇਆ, ਨਾ ਹੀ ਆ ਸਕਦਾ ਹੈ, ਉਸੇ ਤਰ੍ਹਾਂ ਸਿਮਰਨ ਦੀ ਕਿਸ਼ਤੀ ਦੀ ਸਹਾਇਤਾ ਨਾਲ ਇਨਸਾਨ ਮਨ ਰੂਪੀ ਸਮੁੰਦਰ ਵਿੱਚ ਟੁੱਬੀ ਲਾ ਕੇ ਐਸੇ ਅਸਥਾਨ ਤੇ ਪਹੁੰਚ ਸਕਦਾ ਹੈ ਜਿੱਥੇ ਨਾ ਕਦੀ ਫੁਰਨੇ ਰੂਪੀ ਤੂਫਾਨ ਆਇਆ ਹੈ ਅਤੇ ਨਾ ਹੀ ਆ ਸਕਦਾ ਹੈ, ਜਿੱਥੇ ਨਾ ਗਮ ਹੈ, ਨਾ ਧੋਖਾ ਹੈ, ਨਾ ਸੋਚ, ਨਾ ਚਿੰਤਾ, ਨਾ ਥੋੜ, ਨਾ ਬਿਮਾਰੀ, ਨਾ ਬੁਢਾਪਾ, ਨਾ ਮੌਤ ਹੈ, ਜਿੱਥੇ ਜੀਵਨ ਦੀ ਪੂਰਨਤਾ ਹੈ ਅਤੇ ਪੂਰਨਤਾ ਦਾ ਹੀ ਜੀਵਨ ਹੈ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।